ਥੱਕ ਜਾਈਦਾ ਕਿਤੇ ਜਾ ਕੇ। ਸੁੱਖ, ਪ੍ਰੀਤੀ ਨੂੰ ਕਹਿ ਚਾਹ ਬਣਾਵੇ ਘੁੱਟ ਘੁੱਟ, ਹੁਣ ਪੀਏ। ਹੈਲੋ, ਹਾਂਜੀ, ਜਾਣਾ ਹੀ ਹੁਣ ਪਿਓ ਪੁੱਤਾਂ ਨੇ ਤੁਸੀਂ ਸਲਾਹ ਕੀਤੀ ਸੀ ਤੇ। ਹਾਂ ਠੀਕ ਆ, ਵਧੀਆ। ਨਹੀਂ ਕੁੜੀ ਮੂੰਹ ਮੱਥੇ ਲੱਗਦੀ ਆ। ਹਾਂਜੀ ਹਾਂਜੀ। ਤੁਹਾਡੀ ਪਸੰਦ ਆ ਤੇ ਮੇਰੀ ਵੀ ਪਸੰਦ ਹੀ ਹੋਣੀ ਸੀ, ਹੁਣ ਮੈਂ ਕੀ ਕਰਨਾ ਸੀ ਜਦੋਂ ਤੁਸੀਂ ਪਿਓ ਪੁੱਤਾਂ ਨੇ ਹਾਂ ਕਰ ਹੀ ਲਈ ਪਹਿਲਾਂ ਤੇ। ਗੱਲ ਤੇ ਇਹ ਆ ਕਿ ਪਹਿਲਾਂ ਬੰਦੇ ਨੂੰ ਵੇਖਿਆ ਵਿਚਾਰਿਆ ਹੋਵੇ, ਪਤਾ ਹੁੰਦਾ ਏ, ਤੇ ਹੁਣ ਘਰ ਆਣ ਕੇ ਤੁਹਾਨੂੰ ਕੀ ਰੰਗ ਵਿਖਾਉਂਦੀ ਹੈ ਤੇ ਫੇਰ ਹੀ ਪਤਾ ਲੱਗੂ। ਰੰਗ ਤੇ ਬਥੇਰਾ ਸੋਹਣਾ। ਚਲੋ ਠੀਕ ਆ ਫਿਰ, ਐਡੇ ਔਖੇ ਹੋਣਾ ਹੁੰਦਾ ਤੇ ਫੋਨ ਨਾ ਲਾਇਆ ਕਰੋ। ਕਿਤੇ ਗੱਲ ਹੀ ਨਹੀਂ ਕਰਦੇ, ਹਾਸੇ ਨਾਲ ਵੀ ਕਰ ਦਈਏ ਤੇ।
ਆਹ ਲਓ ਦੀਦੀ ਚਾਹ। ਭਾਜੀ ਦਾ ਫੋਨ ਆਉਂਦਾ ਬੜਾ ਗੁੱਸੇ 'ਚ ਬੋਲਣ ਦੇ, ਕੀ ਗੱਲ ਆ?
ਆਹੋ, ਗੁੱਸੇ 'ਚ ਤੈਨੂੰ ਪਤਾ ਹੀ ਹੈਗੇ। ਮੈਂ ਇੰਨਾ ਹੀ ਕਹਿ ਬੈਠੀ, ਮੈਂ ਕਿਹਾ ਰੰਗ ਰੁੰਗ ਤੇ ਬਥੇਰਾ ਚਿੱਟਾ, ਹੁਣ ਘਰ ਆ ਕੇ ਕੀ ਰੰਗ ਵਿਖਾਊਗੀ ਇਹ ਤਾਂ ਉਦੋਂ ਹੀ ਪਤਾ ਲੱਗੂ।
ਅੱਛਾ।
ਇੰਨੇ 'ਚ ਤੜਫਣ ਲੱਗ ਪਏ।
ਅੱਛਾ।
ਹਾਂ।
ਇਹ ਵੇਖਣ 'ਚ ਕੁੜੀ ਚੁਸਤ ਲੱਗਦੀ ਨਾ, ਤੇਜ਼ ਆ।
ਕੁੜੀ ਮੈਨੂੰ ਵੀ ਚਲਾਕ ਲੱਗੀ ਹੈ।
ਹਾਂ, ਚਿਹਰੇ ਤੇ ਪਤਾ ਲੱਗ ਗਿਆ ਉਹਦੇ।
ਚਲ ਕੋਈ ਨੀ, ਹੁਣ ਜੋ ਹੋਣਾ ਸੀ ਉਹ ਤੇ ਹੋ ਗਿਆ ਹੁਣ। ਜੇ ਉਹ ਚਲਾਕ ਆ ਤੇ ਮੈਂ ਕਿਹੜੀ ਘੱਟ ਆ।
ਹਾਂਜੀ।
ਜੇ ਤੇ ਰਹੂਗੀ ਚੱਜ ਨਾਲ ਤਾਂ ਠੀਕ ਆ, ਨਹੀਂ ਤੇ ਫਿਰ ਕਰ ਲਾਂਗੇ ਸੂਤਰ।
ਹਾਂ।
ਮੁੰਡਾ ਤੇ ਮੇਰੇ ਬਥੇਰੇ ਕਹਿਣੇ 'ਚ ਸੀ।
ਹਾਂਜੀ, ਪਰ ਉਹ ਨਾ ਨਾ ਮਗਰ ਲਾ ਲਿਆ ਆਣ ਕੇ।
ਉਹੀ ਨਾ।
ਅੱਜ ਕੱਲ ਦੀਆਂ ਲਾ ਵੀ ਲੈਂਦੀਆਂ।
ਵਾਹ ਤੇ ਮੈਂ ਪੂਰੀ ਲਾਊਂ, ਥੋੜੀ ਕਿਤੇ ਤੇ ਨਹੀਂ ਲੱਗਣ ਦਿੰਦੀ। ਬਾਕੀ ਮਾਵਾਂ ਧੀਆਂ ਹੀ ਤੇਜ਼ ਲੱਗਦੀਆਂ।
ਹਾਂਜੀ।
ਪਰ ਹੁਣ ਗਲਤੀ ਤੇ ਸਾਡੇ ਮੁੰਡੇ ਦੀ ਆ।
ਹਾਂ।
ਹਨਾ, ਆਪਾਂ ਉਹਨਾਂ ਨੂੰ ਕੀ ਕਹਿ ਸਕਦੇ। ਚਲੋ ਕੋਈ ਨੀ, ਆਉਣ ਦੇ ਟਾਈਮ ਜੇ ਉਹ ਚਲਾਕ ਆ ਤੇ ਆਪਾਂ ਕਿਹੜੇ ਪੱਧਰੇ।
ਹਾਂ।
ਇਹ ਤੇ ਇਦਾਂ ਹੀ ਆ, ਇੱਕ ਹੱਥ ਦੇ ਦੇ ਇੱਕ ਹੱਥ ਲੈ। ਜੇ ਤੇ ਚੱਜ ਨਾਲ ਰਹੂਗੀ, ਆਗਿਆਕਾਰ ਰਹੂਗੀ ਤੇ ਫਿਰ ਠੀਕ ਆ, ਨਾ ਰਹੂਗੀ ਤੇ ਫਿਰ ਦੂਜਾ ਰਾਹ ਵਰਤ ਲਾਂਗੇ।
ਹਾਂਜੀ। ਸਹੀ ਗੱਲ ਆ। ਚਲੋ ਪੀ ਲਓ ਚਾਹ।
ਹਾਂ, ਆ ਲੈ। ਸੁੱਖ ਨੇ ਨਹੀਂ ਪੀਣੀ, ਕਿੱਥੇ ਚਲ ਗਿਆ?
ਪਤਾ ਨਹੀਂ ਕਿੱਥੇ ਚਲ ਗਿਆ ਬਾਹਰ।
ਸ਼ਬਦ ਉਹ ਤੇ ਆਉਂਦਾ ਖੇਡਣ ਨਿਕਲ ਗਿਆ ਨਾ।
ਸ਼ਬਦ ਵੀ ਬਾਹਰ ਹੈ।
ਠੰਡ ਹੋ ਗਈ ਆ ਤੇ ਨਿੱਘੇ ਨਿੱਘੇ ਹੋਏ, ਕੱਪੜੇ ਚੇਂਜ ਕਰਨ ਨੂੰ ਨੀ ਜੀ ਕਰਨ ਡਿਆ।
ਹੂੰ।
ਕੋਈ ਨਹੀਂ, ਉਹ ਤੇ ਫਿਰ ਹੁਣ ਜੇ ਤੇਜ਼ ਆ ਤੇ ਵੇਖ ਲੂੰਗੀ ਮੈਂ ਕੀ ਹਿਸਾਬ ਕਿਤਾਬ ਆ, ਰੱਖੂੰਗੀ ਤੇ ਆਪਣੇ।
ਹੈਗੀ ਬਹੁਤ ਚਲਾਕ ਆ, ਜਿਹਨੇ ਆਪਣੇ ਸੁੱਖ ਨੂੰ ਮਗਰ ਲਾ ਲਿਆ ਨਾ ਤੇ ਉਹਨੇ ਸਾਰਾ ਕੁਛ ਹੀ ਸਾਂਭ ਲੈਣਾ ਵਾ।
ਮੈਂ
ਫਿਰ ਤੁਹਾਡਾ ਤੇ ਸ਼ਬਦ ਦਾ ਕੀ ਬਣੂਗਾ? ਮੈਨੂੰ ਤੇ ਬੜਾ ਡਰ ਆਉਣ ਡਿਆ ਜੋ।
ਤੂੰ ਮੈਨੂੰ ਹੋਰ ਨਾ ਡਰਾਈ ਜਾ ਹੁਣ, ਅੱਗੇ ਮੈਂ ਟੈਨਸ਼ਨ ਚ ਆ।
ਡਰਾਉਣ ਦੀ ਗੱਲ ਨੀ ਦੀਦੀ, ਪਰ ਮੈਂ ਅੱਗੇ ਆਪਣੇ ਘਰ ਆਪੇ ਕਰ ਲੈਣਾ ਨੀ ਰਿਸ਼ਤਾ, ਪੁੱਛਿਆ ਤੇ ਹੈਗਾ ਨੀ ਤੁਹਾਨੂੰ ਇੱਕ ਵਾਰੀ ਵੀ।
ਹੈਗਾ ਹੁਣ ਉਹ ਤਾਂ ਮੈਂ ਮੰਨਦੀ ਹਾਂ। ਇਹ ਗਲਤੀ ਤੇ ਇਹਨੇ ਕੀਤੀ ਆ ਜਿਹੜਾ ਮੈਨੂੰ ਮੌਕਾ ਨਹੀਂ ਦਿੱਤਾ ਇਹਨੇ।
ਤੇ ਜੇ ਉਹਨੇ ਮਗਰ ਲਾ ਲਿਆ, ਇਹਨੇ ਤੇ ਲੱਗ ਵੀ ਜਾਣਾ ਉਹਦੇ ਮਗਰ।
ਹੈ ਲਾਈ ਲੱਗ ਗਈ ਆ, ਜੇ ਮੇਰੇ ਮਗਰ ਲੱਗਾ ਤੇ ਉਹਦੇ ਕਿਉਂ ਨਾ ਲੱਗੂਗਾ।
ਹਾਂ। ਹਾਂਜੀ। ਤੇ ਉਹਨੇ ਸਾਰਾ ਕੁ ਆਪ ਬਣ ਜਾਣਾ, ਪਟਰਾਣੀ ਬਣ ਜਾਣਾ ਘਰ ਦੀ, ਉਹਨੇ ਕਹਿਣਾ ਮੈਂ ਹੀ ਸਾਰੇ ਹੁਕਮ ਚਲਾਵਾਂ।
ਕੋਈ ਨੀ, ਮੈਂ ਵਿਆਹ ਹੀ ਹੁਣ ਉਦੋਂ ਕਰਨਾ ਜਿੰਨਾ ਚਿਰ ਇਹਨੇ ਮੇਰੇ ਨਾਂ ਤੇ ਦੁਕਾਨ ਨਾ ਨਾ ਕੀਤੀ, ਘਰ ਨਾ ਮੇਰੇ ਨਾਂ ਤੇ ਲਾਇਆ, ਮੈਂ ਓਨਾ ਚਿਰ ਵਿਆਹ ਹੀ ਨਹੀਂ ਮਿਥਣਾ ਹੁਣ।
ਹਾਂਜੀ। ਆਹੋ, ਏਦਾਂ ਹੀ ਕਰਿਓ ਤੁਸੀਂ।
ਏਦਾਂ ਹੀ ਪਹਿਲਾਂ ਇਹਨੂੰ ਕਹਿਣਾ ਵੀ ਇਹ ਦੋਵੇਂ ਚੀਜ਼ਾਂ ਮੇਰੇ ਨਾਂ ਕਰ ਦੇ, ਮੈਂ ਫੇਰ ਵਿਆਹ ਕਰਨਾ।
ਫੇਰ ਮੈਂ ਵਿਆਹ ਕਰਨਾ ਤੇਰਾ।
ਆਨਾ ਬਹਾਨਾ ਲਾਉਂਗੀ, ਵੇਖ ਪੁੱਤ, ਕੁੜੀ ਮੈਨੂੰ ਥੋੜੀ ਜਿਹੀ ਤੇਜ਼ ਲੱਗਦੀ ਆ ਤੇ ਆਪਣੇ ਭਰਾ ਦਾ ਤੇ ਸਾਡਾ ਕੁਛ ਸੋਚ ਲੈ, ਇਹ ਚੀਜ਼ਾਂ ਹੋਣਗੀਆਂ, ਸਾਰਾ ਕੁਛ ਤੁਹਾਡੇ ਲਈ ਆ।
ਤੇਜ਼ ਲੱਗਦੀ, ਹਾਂਜੀ। ਹਾਂਜੀ।
ਏਦਾਂ ਆਨਾ ਬਹਾਨਾ ਮਾਰ ਲੈਣੀ। ਨਹੀਂ, ਹੁਣ ਮੈਂ ਸੋਚ ਲਿਆ, ਹੁਣ ਮਗਰ ਪੈਣੀ ਇਹਦੇ। ਪਹਿਲਾਂ ਤਾਂ ਮੈਂ ਝੱਕਦੀ ਹਾਂ ਵੀ ਇਹ ਕੀ ਸੋਚੂਗਾ, ਪਰ ਹੁਣ ਮੈਂ ਵਿਆਹ ਉਦੋਂ ਹੀ ਲੈਣਾ ਜਦੋਂ ਜਿੰਨਾ ਚਿਰ ਇਹਨੇ ਦੋਵੇਂ ਚੀਜ਼ਾਂ ਮੇਰੇ ਨਾਂ ਨਾ ਕੀਤੀਆਂ,
ਹਾਂਜੀ। ਹਾਂ, ਤੁਸੀਂ ਆਪਣੇ ਨਾਂ ਕਰਾ ਕੇ ਫੇਰ ਹੀ ਕਰਿਓ ਕੋਈ ਗੱਲ ਕਰੀ ਹੁਣ।
ਫੇਰ ਵਿਆਹ ਕਰਨਾ। ਹੁਣ ਇਹਦੇ ਨਾਲ ਮਿੱਠੀ ਪਿਆਰੀ ਹੋਰ ਹੁੰਨੀ ਤੂੰ, ਅਜੇ ਹੁਣ ਜਾਣਾ ਨਹੀਂ ਹੈ, ਰਹਿਣਾ ਵਾ।
ਹਾਂਜੀ।
ਇਹਨਾਂ ਕਰ ਕਰਾ ਕੇ ਵੇਖ ਪੁੱਤ, ਆਪਣੇ ਭਰਾ ਦਾ ਵੀ ਸੋਚ, ਸਾਡਾ ਵੀ ਸੋਚ, ਕੁੜੀ ਮੈਨੂੰ ਥੋੜੀ ਜਿਹੀ ਤੇਜ਼ ਲੱਗਦੀ ਆ ਤੇ ਵਿਆਹ ਆਪਾਂ ਫੇਰ ਹੀ ਕਰਨਾ ਵਾ ਜੇ ਤੂੰ ਇਹ ਚੀਜ਼ਾਂ ਪਹਿਲਾਂ ਮੇਰੇ ਨਾਂ ਕਰ ਦੇਵੇਂ, ਕਿਉਂਕਿ ਕੱਲ ਨੂੰ ਆਪਣੀ ਮਾਂ ਪੁੱਤਾਂ ਦੀ ਫਿੱਕ ਪਊਗੀ।
ਹਾਂ। ਹਾਂਜੀ।
ਮੰਨ ਜਾਣਾ ਉਦਾਂ ਹੈਗਾ ਲੱਲਾ ਹੀ ਆ।
ਹਾਂ। ਹਾਂ, ਮੰਨ ਜਾਣਾ, ਹਾਂ।
ਆਹੋ। ਤੇ ਕਰੂੰਗੀ ਇਹੋ ਕੰਮ ਹੁਣ। ਬਾਕੀ ਫੇਰ ਗੱਲ ਉੱਥੇ ਆਉਂਦੀ, ਉਹਦਾ ਖਰੇ ਸੰਜੋਗ ਹੀ ਉਹਨੇ ਹੀ ਆਉਣਾ ਸੀ।
ਹਾਂਜੀ।
ਪਰ ਮੈਂ ਅਜੇ ਸੋਚਿਆ ਨਹੀਂ ਵੀ ਮੈਂ ਇਹਨੂੰ ਮੰਗਣਾ ਵਿਆਹੁਣਾ ਵਾ, ਜੇ ਮੈਂ ਨਹੀਂ 4 ਸਾਲ ਕੱਢ ਲੈਣੀ ਆ।
ਹਾਂ।
ਚਲ 2 ਸਾਲ ਤੇ ਜ਼ਿਆਦਾ ਨਹੀਂ ਅਜੇ।
ਇਹ ਕਾਹਲਾ ਪੈ ਗਿਆ ਨਾ।
ਕਾਹਲਾ ਪੈ ਗਿਆ।
ਗੱਡੀ ਦੀ ਆਵਾਜ਼ ਆਈ ਆ, ਆ ਗਏ ਲੱਗਦੇ, ਵੇਖਾਂ ਤਾਂ ਸਹੀ। ਆ ਗਏ ਆ?
ਹਾਂਜੀ, ਆ ਗਏ ਮੰਮੀ।
ਕਿੱਦਾਂ ਫਿਰ?
ਹਾਂ, ਵਧੀਆ।
ਵੇਖ ਆਈ ਠਾਕਾ?
ਹਾਂਜੀ, ਵੇਖ ਆਈ।
ਅਰੇ ਮੈਨੂੰ ਦੱਸ ਦੇ ਤੇ ਮੈਂ ਵੀ ਚੱਲ ਜਾਂਦੀ ਦਿਹਾੜੀ ਪਹਿਲਾਂ।
ਫਿਰ ਉਹਨਾਂ ਨੇ ਅਚਾਨਕ ਹੀ ਸਲਾਹ ਬਣਾ ਲਈ ਨਾ। ਮੰਮੀ, ਕੁੜੀ ਤੇ ਬਾਹਲੀ ਸੋਹਣੀ ਆ, ਪਰ ਸੁੱਖ ਤੇ ਭੋਲਾ ਜਿਹਾ, ਚਲਾਕ ਬਾਹਲੀ ਆ।
ਹਾਂ।
ਮਾਵਾਂ ਧੀਆਂ ਬੜੀਆਂ ਚਲਾਕ ਆ।
ਹਾਂ। ਹਾਂ।
ਚਾਚੀ ਨੂੰ ਤਾਰੇ ਵਿਖਾਊ ਪੂਰੇ।
ਇਹਦੇ ਨੀ ਪੈਰ ਲੱਗਣ ਦਿੰਦੀ ਫਿਰ।
ਹਾਂ, ਸੁੱਖ ਤੇ ਭੋਲਾ ਜਿਹਾ ਹੀ, ਵੇਖੀ ਚਾਚੀ ਨੂੰ ਤਾਰੇ ਦਿਖਾਲਦੀ।
ਚਲੋ।
ਮੰਮੀ ਵੇਲੇ ਚਾਚੀ ਆਪਣੇ ਆਪ ਨੂੰ ਜ਼ਿਆਦਾ ਚਲਾਕ ਸਮਝਦੀ ਸੀ, ਸੁੱਖ ਚਾਚੀ ਨਾਲੋਂ ਵੀ ਜ਼ਿਆਦਾ ਚਲਾਕ ਨਿਕਲਿਆ ਵਾ। ਉਹਨੇ ਵੇਲਾ ਆਪਦੀ ਪਸੰਦ ਲੱਭ ਕੇ ਤੇ ਠਾਕਾ ਲਵਾ ਵੀ ਲਿਆ ਵਾ। ਮਨਾ ਲਈ ਨਾ ਉਹਨੇ ਆਪਣੀ ਗੱਲ। ਚਾਚੀ ਚਾਹੁੰਦੀ ਸੀ ਵੀ ਮੈਂ ਸੁੱਖ ਨੂੰ ਆਪਣੇ ਮਗਰ ਲਾਈ ਰੱਖੂੰਗੀ, ਪਰ ਉਹਨੂੰ ਮੰਨਣੀ ਪਈ ਚਾਚੀ ਨੂੰ।
ਮੈਂ ਨਾ ਉਹਨੂੰ ਆਖਿਆ ਸੀ ਚਾਚੀ ਤੇਰੀ ਨੂੰ, ਮੈਂ ਕਿਹਾ ਮੈਂ ਰਿਸ਼ਤਾ ਕਰਾਉਣੀ ਆ। ਮੈਂ ਦੋ ਤਿੰਨ ਵਾਰ ਉਹਨਾਂ ਦੇ ਘਰ ਗਈ ਹਾਂ, ਪਰ ਇਹਨੇ ਮੇਰੀ ਗੱਲ ਦੀ ਹਾਮੀ ਨਹੀਂ ਵਿੱਚ ਭਰੀ। ਗੁਰਦਾਸ ਨੇ ਵੀ ਕਿਤੇ ਆਖਿਆ ਸੀ ਵੀ ਆਪਾਂ ਤਾਈ ਦਾ ਰਿਸ਼ਤਾ ਲੈ ਲਈਏ, ਤੇ ਪਰ ਨਹੀਂ, ਆਂਦੀ ਸੀ ਮੈਂ ਨਹੀਂ ਰਿਸ਼ਤਾ ਲੈਣਾ, ਮੈਂ ਆਪਦੀ ਮਰਜ਼ੀ ਦੀ ਮਨਪਸੰਦ ਦੀ ਕੁੜੀ ਲੈਣੀ ਆ। ਚਲੋ ਹੁਣ ਪਤਾ ਲੱਗਣਾ ਹੀ ਇਹਨੂੰ।
ਮੰਮੀ, ਚਾਚੀ ਠਾਕਾ ਤੇ ਲਾ ਆਈ ਨਾ, ਘਰ ਵੀ ਆ ਗਈ ਆ, ਮੂੰਹ ਤੇ ਰੌਣਕ ਮਾਸਾ ਨਹੀਂ ਚਿਹਰੇ ਤੇ ਹੈਗੀ ਨਾ। ਚੁੱਪ ਚੁੱਪ ਜੀ ਸੀ ਅੰਦਰੋਂ, ਜਿਵੇਂ ਖੁਸ਼ ਨਹੀਂ ਹੁੰਦੀ।
ਚਾਚੀ ਦੇ ਚਿਹਰੇ ਤੇ ਕੀ ਰੌਣਕ ਹੋਣੀ ਆ? ਚਾਚੀ ਨੇ ਚੰਮ ਦੀਆਂ ਥੋੜੀਆਂ ਚਲਾਈਆਂ। ਸੁੱਖ ਨੇ ਹੁਣ ਆਪਦੀ ਮਰਜ਼ੀ ਦਾ ਰਿਸ਼ਤਾ ਲੈ ਲਿਆ, ਹੁਣ ਵਹੁਟੀ ਦੀ ਚੱਲਣੀ ਆ। ਤੇ ਚਾਚੀ ਨੇ ਤੇ ਆਪੇ ਹੀ ਹੁਣ ਚੁੱਪ ਚੁੱਪ ਹੋਣਾ ਵਾ, ਜਦੋਂ ਉਹਨੇ ਆਪਦੀ ਆਣ ਕੇ ਤੇ ਜ਼ਿੰਮੇਵਾਰੀ ਚੁੱਕ ਲਈ। ਚਾਚੀ ਨੇ ਚੰਮ ਦੀਆਂ ਬਥੇਰੀਆਂ ਚਲਾ ਛੱਡੀਆਂ ਵਾ, ਹੁਣ ਨੀ ਗਾਂਹ ਇਹਦੀਆਂ ਚੱਲਣੀਆਂ, ਨਾ ਇਹਦੀਆਂ ਮਰਜ਼ੀਆਂ ਹੀ ਚੱਲਣੀਆਂ। ਹੁਣ ਇਹਨੇ ਵੇਖਿਆ ਇਸ ਤਰ੍ਹਾਂ ਹੀ ਬੁਝੀ ਬੁਝੀ ਰਿਹਾ ਕਰਨਾ। ਮੈਂ ਵੀ ਹੁਣ ਵਧਾਈ ਦੇ ਕੇ ਆਉਣੀ, ਮੈਂ ਵੀ ਸਹਿਜ ਭਾਣਾ ਹੀ ਦੇ ਕੇ ਆਉਣੀ ਆ।
ਮੰਮੀ, ਚਾਚੀ ਗੱਡੀ 'ਚ ਵੀ ਚੁੱਪ ਚੁੱਪ ਜਿਹੀ, ਲੱਗਦਾ ਸੁੱਖ ਨੇ ਕੁੜੀ ਆਪੇ ਲੱਭੀ ਆ। ਤੇ ਉਂਝ ਕਹਿੰਦੇ ਆ ਵੀ ਮਾਸੀ ਵਿਚੋਲਣ ਆ, ਪਰ ਲੱਗਦਾ ਸੁੱਖ ਨੇ ਆਪੇ ਲੱਭੀ ਆ। ਪਰ ਹੁਣ ਚਾਚੀ ਚੁੱਪ ਚੁੱਪ ਜੀ ਸੀ ਗੱਡੀ 'ਚ, ਖੁਸ਼ ਨਹੀਂ ਹੈਗੀ।
ਨਹੀਂ, ਚਾਚੀ ਨੂੰ ਤਾਂ ਮੈਂ ਕਿਹਾ ਸੀ, ਮੈਂ ਕਿਹਾ ਚੱਲ ਮੈਂ ਆਪਦੀ ਭਣੇਵੀਂ ਦਾ ਰਿਸ਼ਤਾ ਕਰਾ ਦਿੰਨੀ ਆ। ਚਾਚੀ ਨੂੰ ਵੀ ਹੁਣ ਪਤਾ ਲੱਗਣਾ ਫਿਰ। ਮੈਨੂੰ ਆਂਦੀ ਸੀ,
ਆ ਮੈਂ ਤਾਂ ਕਹਿੰਨੀ ਆ ਸੁੱਖ ਦਾ ਜਲਦੀ ਜਲਦੀ ਵਿਆਹ ਹੋਏ। ਮੰਮੀ, ਚਾਚੀ ਦੀ ਵੀ ਆਕੜ ਬੜੀ ਸੀ, ਹੁਣ ਪਤਾ ਲੱਗੂ ਇਹਨੂੰ।
ਉਹ ਆਂਦੀ ਸੁੱਖ ਮੇਰੇ ਆਗਿਆਕਾਰ ਆ, ਤੇ ਮੈਂ ਨੂੰਹ ਵੀ ਆਪਦੀ ਆਗਿਆਕਾਰ ਹੀ ਲੈਣੀ ਆ।
ਨਹੀਂ ਮੰਮੀ, ਉਹ ਬਾਹਲੀ ਚਲਾਕ ਆ, ਵੇਖੀ ਹੋਣੀ ਚਾਚੀ ਨੂੰ ਪਤਾ ਲੱਗਣਾ।
ਚਲੋ ਮੈਂ ਤੇ ਚੱਲ ਭੋਲੀ ਲੱਭ ਕੇ ਦੇਣੀ ਸੀ ਉਹਨੂੰ, ਪਰ ਆਂਦੀ ਸੀ ਨਹੀਂ ਮੈਂ ਹੈ ਨੀ। ਸਰਬਜੀਤ, ਮੈਂ ਗਈ ਹਾਂ ਉਦੋਂ ਤੇਰੀ ਚਾਚੀ ਵੱਲ।
ਹਾਂਜੀ।
ਤੇ ਮੈਂ ਇਹਨੂੰ ਕਿਹਾ ਸੀ ਕੁਲਵਿੰਦਰ ਨੂੰ, ਮੈਂ ਆਖਿਆ ਸੁੱਖ ਨੂੰ ਦੂਜਾ ਮੰਗ ਲਾ, ਵਿਆਹ ਲਾ, ਹੁਣ ਉਮਰ ਹੋਇਆ ਵਾ, ਉਹ ਹੋ ਗਈ ਆ। ਤੇ ਚੱਲ ਮੇਰੀ ਭਣੇਵੀਂ ਬੜੀ ਸੋਹਣੀ ਸੀ, ਆਗਿਆਕਾਰ ਸੀ, ਤੇ ਇਹਨੇ ਮੈਨੂੰ ਜਵਾਬ ਦਿੱਤਾ ਸੀ। ਆਂਦੀ ਸੀ ਨਹੀਂ ਭੈਣ ਜੀ, ਅਜੇ ਨਹੀਂ ਮੈਂ ਮੰਗਣਾ ਵਿਆਹੁਣਾ, ਅਜੇ ਉਹ ਉਮਰ ਨਹੀਂ ਹੈਗੀ ਉਹਦੀ ਵਿਆਹੁਣ ਜੋਗੀ। ਤੇ ਹੁਣ ਇਹਨੂੰ ਰਿਸ਼ਤਾ ਕਿੰਨੇ ਕਰਾਤਾ? ਹੁਣ ਇਹਦੀ ਉਮਰ ਹੋ ਗਈ ਵਿਆਹੁਣ ਜੋਗੀ?
ਮੰਮੀ, ਚਾਚੀ ਆਪਦੀਆਂ ਮਰਜ਼ੀਆਂ ਹੀ ਕਰਦੀ ਹੁੰਦੀ, ਉਹਨੇ ਵੀ ਕਦੀ ਸਾਡੀ ਮੰਨੀ?
ਚੱਲ ਅੱਛਾ, ਮੈਂ ਕੁੜੀ ਇਹਨੂੰ ਮੈਂ ਕਿਹੜੀ ਮਾੜੀ ਲਿਆ ਕੇ ਦੇਣੀ ਸੀ? ਮੈਂ ਸੋਹਣੀ ਸੁਨੱਖੀ ਲਿਆ ਕੇ ਦੇਣੀ ਸੀ, ਆਗਿਆਕਾਰ ਹੋਣੀ ਸੀ। ਚੰਗਾ ਸਗੋਂ ਜੇ ਚਲਾਕ ਚੁਸਤ ਨਾਲ ਫਿਰ ਇਹਨੂੰ ਪਤਾ ਲੱਗ ਜਾਊਗਾ।
ਇਹਨੂੰ ਵੀ ਹੁਣ ਹੀ ਪਤਾ ਲੱਗਣਾ ਚਾਚੀ ਨੂੰ।
ਆਹੋ, ਗੱਲਾਂ ਤਾਂ ਬੜੀਆਂ ਕਰਦੀ ਆ ਇਹ।
ਚੰਗਾ ਸਗੋਂ ਮੰਮੀ ਆਪਾਂ ਨਹੀਂ ਰਿਸ਼ਤਾ ਕਰਾਇਆ, ਚਲੋ ਚਾਚੀ ਬੰਨਿਓ ਵਿਆਹ ਕੇ ਲਿਆਊਗੀ ਤੇ ਵਧੀਆ ਵਾ। ਹੁਣ ਵੇਖਾਂਗੇ ਚਾਚੀ ਦੀ ਉਹਦੇ ਨਾਲ ਕਿੰਨੀ ਕੁ ਬਣਦੀ ਆ। ਜੇ ਆਪਾਂ ਕਰਾਉਂਦੇ ਤੇ ਚਾਚੀ ਨੇ ਰੋਜ਼ ਲਾਮਾ ਲੈ ਕੇ ਸਾਡੇ ਕੋਲ ਆ ਜਾਣਾ ਕਰਨਾ, ਕਹਿਣਾ ਤੁਹਾਡੀ ਏਦਾਂ ਕਰਦੀ ਆ, ਤੁਹਾਡੀ ਏਦਾਂ ਕਰਦੀ ਆ, ਤੁਹਾਡੀ ਕੰਮ ਨਹੀਂ ਕਰਦੀ। ਚਾਚੀ ਦਾ ਰੋਹਬ ਰਹਿਣਾ ਸੀ ਮੰਮੀ ਸਾਡੇ ਤੇ। ਹੁਣ ਸਗੋਂ ਵਧੀਆ ਵਾ, ਸਾਡੀ ਤੇ ਮਾਸੀ ਜੀ ਵੀ ਭੋਲੇ ਸੀ, ਜੇ ਅਸੀਂ ਉਹਨਾਂ ਦਾ ਰਿਸ਼ਤਾ ਕਰਾ ਦਿੰਦੇ ਤੇ। ਚੰਗਾ ਸਗੋਂ ਬੰਨਿਓ ਵਿਆਹ ਕੇ ਜਦੋਂ ਲਿਆਉਣਗੇ, ਅਸੀਂ ਰੋਜ਼ ਖਲੋ ਖਲੋ ਕੇ ਤਮਾਸ਼ਾ ਵੇਖਿਆ ਕਰਾਂਗੇ ਇਹਨਾਂ ਦਾ।
ਤੂੰ ਨਾ ਜਾ ਕੰਮ ਕਰ ਜਾ ਕੇ, ਨਾਲੇ ਚੌਂਕੇ ਚ ਵੜ ਵੇਖ ਸਬਜ਼ੀ ਭਾਈ, ਨਾਲ ਚਾਹ ਘੁੱਟ ਬਣਾ ਕੇ ਲਿਆ।
ਚਲੋ ਠੀਕ ਹੈ, ਨਾਲੇ ਮੈਂ ਕੱਪੜੇ ਲਾਹ ਲੈਂਦੀ।
ਮੰਮੀ, ਚਾਹ ਤੇ ਬਣ ਗਈ ਆ, ਸਬਜ਼ੀ ਲਈ ਆ, ਕੀ ਧਰਨਾ ਅੱਜ?
ਮੈਥੋਂ ਤੇ ਧੀਏ ਉੱਠਿਆ ਹੀ ਨਹੀਂ ਗਿਆ, ਤੇ ਤੂੰ ਪਤਾ ਕੀ ਕਰ, ਤੂੰ ਦੋ ਕੁ ਦਾਣੇ ਪਾ ਕੇ ਦਾਲ ਦੇ ਤੇ ਉਹ ਬਣਾ ਲਾ।
ਚਲੋ ਠੀਕ ਹੈ।
ਮੰਮੀ, ਤੁਹਾਨੂੰ ਸੁੱਖ ਦਾ ਪਰਿਵਾਰ ਕਿਵੇਂ ਲੱਗਾ?
ਪਰਿਵਾਰ ਤੇ ਵਧੀਆ ਲੱਗਾ ਮਨਦੀਪ, ਪਰ ਨਾ ਡੈਡੀ ਦਾ ਸੁਭਾਅ ਵੀ ਵਧੀਆ ਸੀ, ਪਰ ਮੈਨੂੰ ਉਹਦੀ ਮੰਮੀ ਦਾ ਸੁਭਾਅ ਥੋੜਾ ਜਿਹਾ ਲੱਗਾ ਹੋਰ ਹਿਸਾਬ ਦਾ, ਉਹ ਥੋੜੀ ਅੜਬ ਜਿਹੀ ਲੱਗਦੀ ਮੈਨੂੰ। ਮੈਨੂੰ ਲੱਗਦਾ ਮਨਦੀਪ ਜਿਵੇਂ ਨਾ ਮੰਮੀ ਉਹਦੀ ਨਾ ਕੁਛ ਗੁੱਸੇ ਜਿਹੇ 'ਚ ਸੀ, ਹਰ ਜਵਾਬ ਜਿਹੜਾ ਨਾ ਜਿਵੇਂ ਮਰਜ਼ੀ ਜੀ ਨਾਲ ਦਿੰਦੀ ਹੈ ਆਪਣੀ।
ਮੰਮੀ, ਮੈਨੂੰ ਵੀ ਲੱਗਾ ਸੀ ਥੋੜਾ ਜਿਹਾ ਜਿਵੇਂ ਨਾ ਮੰਮੀ ਚੁੱਪ ਚੁੱਪ ਜੇ ਸੀ ਜਿਵੇਂ ਉਹਦੇ।
ਲੱਗਦਾ ਹੈ ਕੁਛ ਜਿਵੇਂ ਵਿੱਚੋਂ ਨਾਰਾਜ਼ ਜਿਹੇ ਹੁੰਦੇ ਆ।
ਹੂੰ। ਹੂੰ।
ਮੈਨੂੰ ਲੱਗਦਾ ਮਨਦੀਪ ਸੁਖਦੀਪ ਨੇ ਨਾ ਆਪਣੀ ਜਿਵੇਂ ਮਰਜ਼ੀ ਕੀਤੀ ਆ, ਉਹਦੇ ਕਰਕੇ ਥੋੜਾ ਜਿਹਾ ਮੈਨੂੰ ਗੁੱਸੇ ਜਿਹਾ ਲੱਗਦਾ ਸੀ, ਗੁੱਸੇ ਜਿਹੇ 'ਚ ਜਿਵੇਂ ਹੁੰਦੇ ਆ। ਚਲੋ ਕੋਈ ਗੱਲ ਨਹੀਂ, ਤੇਰੀ ਨਾ ਸੱਸ ਦਾ ਵੀ ਸੁਭਾਅ ਕੁਛ ਹੈਗਾ ਕੱਬਾ ਜਿਹਾ, ਤੇ ਜਰਾ ਤੂੰ ਵੀ ਬਚ ਕੇ ਰਵੀਂ ਉਹਨਾਂ ਕੋਲ।
ਕੋਈ ਗੱਲ ਨਹੀਂ ਮੰਮੀ, ਤੁਸੀਂ ਡਰੋ ਨਾ, ਮੈਂ ਆਪੇ ਸਾਂਭ ਲੈਣਾ।
ਉਹ ਤੇ ਗੱਲ ਠੀਕ ਹੈ ਮਨਦੀਪ, ਪਰ ਫਿਰ ਵੀ ਉਹਦੇ ਕਹਿਣੇ 'ਚ ਹੀ ਰਵੀਂ। ਤੈਨੂੰ ਪਤਾ ਅੱਜ ਕੱਲ੍ਹ ਸੱਸਾਂ ਦੀ ਚੱਲਦੀ ਹੁੰਦੀ ਆ ਜ਼ਿਆਦਾ। ਕੋਈ ਨਹੀਂ, ਉਹਦੇ ਤੇ ਹਰ ਗੱਲ ਦਾ ਕਹਿਣੇ 'ਚ ਕਰੀ, ਮੋੜੀ ਨਾ ਕਿਸੇ ਵੀ ਗੱਲ ਦਾ, ਧਿਆਨ ਰੱਖੀ ਫਿਰ ਵੀ ਤੂੰ ਆਪਣਾ।
ਕੋਈ ਗੱਲ ਨਹੀਂ ਮੰਮੀ, ਤੁਸੀਂ ਫਿਕਰ ਨਾ ਕਰਿਓ, ਜਿੱਦਾਂ ਵੀ ਤੁਸੀਂ ਮੈਨੂੰ ਸਮਝਾਓਗੇ ਮੈਂ ਉਦਾਂ ਹੀ ਕਰ ਲਵਾਂਗੀ।
ਹੂੰ ਹੂੰ
ਮੰਮੀ, ਆਪਣੀ ਸਬਜ਼ੀ ਤਾਂ ਹੈਗੀ ਆ ਤੇ ਰੋਟੀਆਂ ਬਣਾਉਣ ਵਾਲੀਆਂ।
ਹੂੰ। ਚੱਲ ਕੋਈ ਗੱਲ ਨਹੀਂ ਫਿਰ।
ਤੇ ਮੈਂ ਓਨਾ ਚਿਰ ਕੋਈ ਸਕੂਲ ਦਾ ਕੰਮ ਕਰ ਲਾਂ, ਪੇਪਰ ਚੈੱਕ ਕਰਨ ਵਾਲੇ ਮੇਰੇ।
ਹਾਂ।
ਤੇ ਜਦੋਂ ਰੋਟੀਆਂ ਲਾਉਣੀਆਂ ਮੈਨੂੰ ਦੱਸ ਦਿਓ।
ਚੱਲ ਕੋਈ ਨਹੀਂ, ਤੂੰ ਇੱਥੇ ਚੈੱਕ ਕਰ ਲੈ ਆਪਣੇ ਪੇਪਰ, ਮੈਂ ਨਾ ਦੂਜੇ ਕਮਰੇ 'ਚ ਰੈਸਟ ਕਰ ਲਈ ਜਾ ਕੇ।
ਠੀਕ ਆ। ਹੈਲੋ।
ਹੈਲੋ, ਹਾਂਜੀ, ਕੀ ਹਾਲ ਜੇ?
ਵਧੀਆ, ਤੁਸੀਂ ਸੁਣਾਓ?
ਬਸ ਵਧੀਆ, ਠੀਕ ਠਾਕ। ਕੀ ਕਰਨ ਡਏ ਜੇ?
ਕੁਛ ਨੀ, ਮੇਰਾ ਸਕੂਲ ਦਾ ਕੰਮ ਰਹਿੰਦਾ, ਪੇਪਰ ਚੈੱਕ ਕਰਨ ਡਈ ਸੀ।
ਅੱਛਾ, ਸਕੂਲ ਦਾ ਕੰਮ ਕਰਨ ਡਏ ਜੇ। ਸਕੂਲ ਦਾ ਕੰਮ ਸਕੂਲ ਕਰਕੇ ਆਇਆ ਕਰੋ, ਘੜੀ ਰੈਸਟ ਵੀ ਕਰ ਲਿਆ ਕਰੋ, ਥੱਕ ਜਾਓਗੇ।
ਨਹੀਂ, ਉਹ ਮੇਰਾ ਨਾ ਸਕੂਲ ਦਾ ਕੰਮ ਥੋੜਾ ਪੈਂਡਿੰਗ ਪਿਆ ਸੀ, ਉਹ ਮੁਕਾਉਣ ਡਈ ਸੀ।
ਅੱਛਾ ਅੱਛਾ, ਚਲੋ ਵਧੀਆ। ਹੋਰ ਸੁਣਾਓ ਕੋਈ ਗੱਲਬਾਤ?
ਵਧੀਆ, ਤੁਸੀਂ ਸੁਣਾ ਦਿਓ।
ਬਾਹਰ ਮੇਰਾ ਤੇ ਜੀਅ ਜਿਹਾ ਨੀ ਲੱਗਣ ਡਿਆ ਜਦੋਂ ਦਾ ਇਹ।
ਕਿਉਂ, ਜੀ ਨੂੰ ਕੀ ਹੋ ਗਿਆ?
ਬਸ ਏਦਾਂ ਹੀ ਮੇਰਾ ਵੀ ਜਿਵੇਂ ਨਾ ਦਿਲ ਜਿਹਾ ਇੱਥੇ ਰਹਿ ਗਿਆ ਹੁੰਦਾ।
ਕਿਉਂ, ਤੁਹਾਨੂੰ ਕੋਈ ਕੰਮ ਨਹੀਂ ਹੈਗਾ? ਜਾ ਕੇ ਆਪਣਾ ਕੰਮ ਕਰੋ, ਤੁਹਾਨੂੰ ਬਹੁਤ ਗੱਲਾਂ ਆਉਂਦੀਆਂ।
ਕੰਮ ਤੇ ਹੈਗਾ, ਕੰਮ ਮੁਕਾ ਕੇ ਆਇਆ ਮੈਂ। ਮੈਂ ਕਿਹਾ ਜਾ ਕੇ ਤੇ ਬਸ ਤੁਹਾਡੇ ਨਾਲ ਗੱਲਬਾਤ ਕਰਾਂ, ਤੇ ਕੰਮ ਧੰਦੇ ਤੇ ਮੈਂ ਸਾਰੇ ਕਰਕੇ ਆਇਆ। ਹੋਰ ਦੱਸੋ, ਰੋਟੀ ਪਾਣੀ ਛਕ ਲਿਆ?
ਨਹੀਂ, ਰੋਟੀ ਤੇ ਬਣਾਉਣ ਵਾਲੀ ਆ, ਮੈਂ ਮਤਲਬ ਥੋੜਾ ਕੰਮ ਕਰਨ ਡਈ ਸੀ।
ਅੱਛਾ ਅੱਛਾ, ਚਲੋ ਵਧੀਆ, ਕਰੋ ਕੰਮ ਧੰਦਾ ਕਰਨਾ ਚਾਹੀਦਾ। ਠੀਕ ਹੈ, ਚਲੋ ਕੋਈ ਨੀ, ਮੈਂ ਵੀ ਫਿਰ ਸਵੇਰੇ ਦੁਕਾਨ ਤੇ ਜਾਣਾ, ਕੋਈ ਨੀ ਮੈਂ ਵੀ ਰੋਟੀ ਪਾਣੀ ਛਕ ਲਾਂ ਤੇ ਫਿਰ ਸਵੇਰੇ ਤੜਕੇ ਉੱਠਣਾ ਹੁੰਦਾ ਵੇ ਨਾ।
ਠੀਕ ਆ।
ਚੰਗਾ।
Okay, good night.
Okay ਜੀ, ਗੁੱਡ ਨਾਈਟ।
ਮੰਮੀ, ਰੋਟੀ ਲਿਆ ਕੇ ਦਿਓ, ਮੈਂ ਰੋਟੀ ਖਾ ਕੇ ਸੌਣਾ ਵਾ।
ਲਿਆਉਣੀ ਆ ਮੈਂ ਰੋਟੀ, ਪਹਿਲਾਂ ਘੰਟਾ ਹੋ ਗਿਆ ਕਦੋਂ ਨਾ ਪਤਾ ਨਹੀਂ ਕਿਹਦੇ ਨਾਲ ਗੱਲਾਂ ਕਰੀ ਜਾਣ ਡਿਆ ਰਜਾਈ 'ਚ ਦੇ ਕੇ ਮੂੰਹ।
ਕਿਸੇ ਨਾਲ ਨਹੀਂ ਕਰਨਾ, ਉਹ ਮੇਰੇ ਦੋਸਤ ਦਾ ਫੋਨ ਆਉਂਦਾ, ਮੈਂ ਉਹਦੇ ਨਾਲ ਗੱਲ ਕਰਨ ਡਿਆ।
ਮੈਨੂੰ ਪਤਾ ਜਿਹੜੇ ਦੋਸਤ ਦਾ ਫੋਨ ਆ, ਅੱਧੀ ਅੱਧੀ ਰਾਤ ਤੱਕ ਗੱਲਾਂ ਮਾਰਦਾ ਰਹਿੰਦਾ। ਇੰਨੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ, ਮੁੜ ਕੇ ਫਿੱਕ ਪੈਂਦੀ ਰਿਸ਼ਤੇ 'ਚ। ਨਾਲੇ ਉਹ ਨਿੱਕਾ ਕਿੱਥੇ ਗਿਆ? ਇੱਕ ਤੇ ਉਹਨੇ ਜਾਨ ਦੁਖੀ ਕੀਤੀ, ਕਦੋਂ ਦਾ ਗਿਆ ਘਰੋਂ, ਕੋਈ ਕੰਮ ਨਹੀਂ ਧੰਦਾ ਨਹੀਂ, ਜੋ ਕਾਲਜੋਂ ਆਣ ਕੇ ਮੁੜ ਕੇ ਫਿਰਨ ਨਿਕਲਦਾ, ਘਰੇ ਹੀ ਨਹੀਂ ਵੜਦਾ। ਫੋਨ ਕਰ ਉਹਨੂੰ, ਮੈਂ ਇਕੱਠਿਆਂ ਨੂੰ ਰੋਟੀ ਫੜਾ ਦਿੰਨੀ ਆ।
ਤੇ ਕੀਤਾ ਨਹੀਂ, ਤੁਸੀਂ ਨਹੀਂ ਫੋਨ ਕੀਤਾ?
ਮੈਂ ਨਹੀਂ ਲਾਇਆ ਫੋਨ, ਲਾ ਫੋਨ ਉਹਨੂੰ।
ਤੇ ਡੈਡੀ ਵੀ ਨਹੀਂ ਦਿਸੇ।
ਡੈਡੀ ਦਾ ਫੋਨ ਆ ਗਿਆ ਸੀ, ਅੱਜ ਨਹੀਂ ਉਹਨੇ ਆਉਣਾ, ਕੱਲ ਨੂੰ ਭਾਵੇਂ ਆਵੇ।
ਲਾਵਾਂ ਹੁਣ ਸ਼ਬਦ ਨੂੰ ਫੋਨ ਲਾਵਾਂ? ਚਲੋ ਮੈਂ ਸ਼ਬਦ ਨੂੰ ਲਾਉਣਾ ਫੋਨ ਤੇ ਤੁਸੀਂ ਲਿਆਓ ਰੋਟੀ।
ਲਾ ਫੋਨ ਉਹਦਾ ਤੇ ਮਾਸੀ ਤੇਰੀ ਡਈ ਫੁਲਕੇ ਲਾਉਣ, ਫਿਰ ਇਕੱਠੇ ਖਾ ਲੈਨੇ ਸਾਰੇ।
ਠੀਕ ਆ।